ਜਿੱਥੇ ਉਹ ਪੈਸਾ ਲਾਇਆ ਤੇ ਕਾਰਪੋਰੇਸ਼ਨ ਦਾ ਪੈਸਾ ਕਿਉਂ ਨਾ ਭਰੇ?
ਲਾਸਟ ਸਵਾਲ ਹੈਗਾ ਜੀ, ਜਿਹੜੇ ਵਿਰੋਧ ਕਰ ਰਹੇ ਨੇਗੇ ਬੱਸ ਸਟੈਂਡ ਦਾ, ਉਹਨਾਂ ਨੂੰ ਮੈਸੇਜ ਕੋਈ?
ਉਹਨਾਂ ਨੂੰ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸ਼ਹਿਰ ਦੀ ਬਿਹਤਰੀ ਬਹਿਬੂਦੀ ਵਾਸਤੇ, ਸ਼ਹਿਰ ਨੂੰ ਅੱਗੇ ਵਧਾਉਣ ਵਾਸਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਓ। ਮੈਂ ਰਾਜਨੀਤਿਕ ਤੌਰ ਤੇ ਸ਼ੁਰੂ ਤੋਂ ਕਹਿੰਦਾ ਰਿਹਾ ਕਿ ਜੇ ਮੈਂ ਐਮਐਲਏ ਬਣਿਆ, ਮੈਂ ਇਹ ਸੋਚ ਕੇ ਬਣਿਆ ਕਿ ਮੈਂ ਕੁਛ ਨਾ ਕੁਛ ਮੇਰੀ ਸਰਕਾਰ ਤੋਂ ਬਠਿੰਡੇ ਸ਼ਹਿਰ ਦੇ ਲਈ ਲੈ ਕੇ ਆਵਾਂ। ਇਹ ਛੋਟੇ ਪ੍ਰੋਜੈਕਟ ਨਹੀਂ, ਇਹ ਕਦੇ ਬਣਦੇ ਨੇ। ਲੋਕ ਤਾਂ ਸਾਲਾਂ ਬੱਧੀ ਉਡੀਕਦੇ ਮਰ ਜਾਂਦੇ ਨੇ। ਆਹ 1997 ਤੋਂ ਬਾਅਦ ਖੜ੍ਹੇ ਹੀ ਹੈ। ਜੇ ਇਹਦਾ ਵਿਰੋਧ ਹੀ ਕਰਨਾ ਹੁੰਦਾ ਤੇ ਜਦੋਂ ਉੱਥੇ ਬਣਦਾ ਸੀ ਉਦੋਂ ਵੀ ਨਹੀਂ ਵਿਰੋਧ ਕੀਤਾ ਕਿਸੇ ਨੇ। 2 ਸਾਲ ਹੋ ਗਏ ਗੱਲ ਚੱਲੀ ਜਾਂਦੀ ਸੀ, ਉਦੋਂ ਨਹੀਂ ਵਿਰੋਧ ਕੀਤਾ। ਇਹ ਇੱਕਦਮ ਵਿਰੋਧ ਕਿੱਥੋਂ ਜਾ ਗਿਆ ਆ? ਇਹ ਕੁਐਸਚਨ ਪੈਦਾ ਕਰਦਾ ਹੈ ਵੀ ਇਹ ਇੱਕ ਕੈਲਕੂਲੇਟਡ ਢੰਗ ਦੇ ਨਾਲ ਕੁਝ ਬੰਦਿਆਂ ਦੀ ਗੁੰਮਰਾਹਕੁਨ ਸਾਜ਼ਿਸ਼ ਹੈ। ਮੈਂ ਖਾਸ ਤੌਰ ਤੇ ਮੇਰੇ ਦੁਕਾਨਦਾਰ ਭਰਾਵਾਂ ਨੂੰ ਕਹਿੰਦਾ, ਉਹਨਾਂ ਨੂੰ ਕੁਝ ਘਬਰਾਉਣ ਦੀ ਲੋੜ ਨਹੀਂ। ਨਾਲ ਤੁਹਾਨੂੰ ਇਹ ਵੀ ਦੱਸ ਦਿੰਦਾ, ਮੈਂ ਅਖਬਾਰ 'ਚ ਪੜ੍ਹ ਰਿਹਾ ਸੀ, ਉਹ ਕਹਿੰਦੇ ਜੀ ਇੰਨੇ ਪੈਸੇ ਲੱਗ ਜਾਇਆ ਕਰਨਗੇ। ਅਸੀਂ ਜਿਹੜੀਆਂ ਸਵਾਰੀਆਂ ਉੱਥੋਂ ਹੋਣਗੀਆਂ ਜਿਨ੍ਹਾਂ ਨੇ ਇੱਥੇ ਆਉਣਾ ਹੈ, ਇਹਦੇ 'ਚ ਇਲੈਕਟ੍ਰਿਕ 5-5 ਮਿੰਟ ਬਾਅਦ ਸ਼ਟਲ ਚੱਲਿਆ ਕਰਨਗੀਆਂ ਬੱਸਾਂ, ਜਿਨ੍ਹਾਂ ਤੋਂ ਕੋਈ ਕਿਰਾਇਆ ਨਹੀਂ ਲਿਆ ਜਾਊਗਾ। ਇਹ ਵੀ ਨਾਲ ਤੈਅ ਹੈ ਸਾਡਾ।
ਉਹ ਕਹਿੰਦੇ ਪਹਿਲਾਂ ਵਾਲੀਆਂ ਤਾਂ ਕਬਾੜ 'ਚ ਖੜੀਆਂ ਬੱਸਾਂ।
ਮੈਂ ਇਲੈਕਟ੍ਰਿਕ ਸ਼ਟਲ ਬੱਸਾਂ ਕਹੀਆਂ, ਜੇ ਕਬਾੜ 'ਚ ਖੜੀਆਂ ਤਾਂ ਦੁਰਪ੍ਰਬੰਧ ਸੀ ਪਿਛਲੀਆਂ ਸਰਕਾਰਾਂ ਦਾ। ਪ੍ਰਬੰਧ ਕਰਨਾ, ਜੇ ਹੁਣ ਤੁਹਾਨੂੰ ਅਸੀਂ ਕਾਰ ਲੈ ਦਈਏ ਤੇ ਤੁਸੀਂ ਉੱਥੇ ਉਹਨੂੰ ਚਲਾ ਕੇ ਰਫਲੀ ਤੀਜੇ ਦਿਨ ਉਹਦੀ ਕਰਿੰਕ ਤੋੜ ਕੇ ਖੜੀ ਕਰ ਦਿਓ, ਉਹ ਤਾਂ ਮੇਰੇ ਸਾਰੇ ਨਹੀਂ, ਸਰਕਾਰ ਦੇ ਸਾਰੇ ਆ, ਪ੍ਰਬੰਧ ਕਰਕੇ ਦੇਣਾ।
ਗਿੱਲ ਸਾਹਿਬ, ਇੱਕ ਮਤਾ ਪਾ ਰਹੇ ਅੱਜ ਪਾਇਆ ਕਾਰਪੋਰੇਸ਼ਨ ਦੇ ਵਿੱਚ, ਅੰਡਰ ਬ੍ਰਿਜ ਬਣਾ ਰਹੇ ਆ। ਕਹਿੰਦੇ ਅਸੀਂ ਜਿਹੜੇ ਸੈਂਟਰ ਦਾ ਮਿਨਿਸਟਰ ਆ ਬਿੱਟੂ, ਉਹ ਤੋਂ ਵੀ ਮਾਰਕ ਕਰਵਾ ਰਹੇ ਆ। ਟ੍ਰੈਫਿਕ ਬਹੁਤ ਵੱਧ ਗਿਆ ਲਾਈਨੋਂ ਪਾਰ ਏਰੀਏ ਦੇ ਵਿੱਚ। ਜਿਸ ਤਰ੍ਹਾਂ ਪਹਿਲਾਂ ਬਣਿਆ ਹੋਇਆ ਅੰਡਰ ਬ੍ਰਿਜ, ਕਾਫੀ ਜਾਮ ਲੱਗ ਜਾਂਦਾ ਸ਼ਾਮ ਨੂੰ। ਉਹਦੇ ਨਾਲ ਹੀ ਜਿੱਥੇ ਜਲੇਬੀਆਂ ਵਾਲਾ ਚੌਂਕ ਆ, ਸਿਰਕੀ ਬਾਜ਼ਾਰ, ਦੋਨੇ ਪਾਸੇ ਰੇਲਵੇ ਦੀ ਜਗ੍ਹਾ ਹੈਗੀ ਆ, ਉਹਨਾਂ ਤੋਂ ਮਨਜ਼ੂਰੀ ਕਰਾਵਾਂਗੇ ਅਸੀਂ ਕਹਿੰਦੇ। ਉਹ ਅੱਜ ਮੰਗ ਪੱਤਰ ਦੇ ਰਹੇ ਆ ਡੀਸੀ ਸਾਹਿਬ ਨੂੰ ਵੀ ਕੌਂਸਲਰ, ਤੇ ਜਿਹਦੇ ਨਾਲ ਟ੍ਰੈਫਿਕ ਕਹਿੰਦੇ ਕਾਫੀ ਘਟ ਜੂ, ਅੰਡਰ ਬ੍ਰਿਜ ਬਣਾਉਣ ਨੂੰ ਕਹਿੰਦੇ।
ਦੇਖੋ, ਮੇਰੇ ਉਹ ਧਿਆਨ 'ਚ ਨਹੀਂ, ਅਗਰ ਕੋਈ ਹੁੰਦਾ ਹੈ, ਮੈਂ ਹਮੇਸ਼ਾ ਜਿਹੜਾ ਕੰਮ ਹੋ ਰਿਹਾ ਹੈ, ਉਹਨੂੰ ਕੋਈ ਵੀ ਕਰਦਾ ਹੋਵੇ, ਮੈਂ ਉਹਨੂੰ ਟੈਕਨੀਕਲੀ ਨਾਲ ਹਾਂ ਕਹਿ ਸਕਦਾ, ਨਾ ਕਹਿ ਸਕਦਾ। ਜੇ ਉਹ ਟੈਕਨੀਕਲੀ ਠੀਕ ਹੋਵੇ ਤੇ ਬਣਾ ਲੈਣਾ ਚਾਹੀਦਾ ਹੈ। ਜੇ ਕੋਈ ਇਹੀ ਗੱਲ ਨਾ ਹੋਵੇ, ਪਾਣੀ ਭਰ ਕੇ ਉਹ ਜਿਹੜਾ ਟ੍ਰੈਫਿਕ ਹੈਜ਼ਰਡ ਨਾ ਹੋ ਜੇ। ਪਰ ਮੈਨੂੰ ਨਹੀਂ ਪਤਾ ਵੀ ਬਣ ਸਕਦਾ, ਨਹੀਂ ਬਣ ਸਕਦਾ, ਕਿਉਂਕਿ ਮੈਂ ਕੋਈ ਟੈਕਨੀਕਲ ਬੰਦਾ ਨਹੀਂ। ਜੇ ਉਹਨਾਂ ਦੀ ਡਿਮਾਂਡ ਉਹ ਲਿਖ ਕੇ ਦੇ ਕੇ ਆ ਰਹੇ ਹੈ, ਚੰਗੀ ਗੱਲ ਹੈ। ਜੇ ਕੋਈ ਰੇਲਵੇ ਉਸ ਨੂੰ ਯੋਗ ਸਮਝੂਗਾ, ਕਰ ਦੂਗਾ।
ਤੁਸੀਂ ਅਪ੍ਰੈਲ ਦੇ ਵਿੱਚ ਕਿਹਾ ਸੀ ਮੁਲਤਾਨੀਆ ਪੁਲ ਚਾਲੂ ਹੋ ਜਾਊਗਾ ਜੀ।
ਉਹ ਸਾਨੂੰ ਥੋੜੀ ਬਹੁਤੀ ਦੇਰ ਲੱਗ ਰਹੀ ਹੈ ਰੇਲਵੇ ਵੱਲੋਂ, ਉਹ ਤਕਰੀਬਨ ਨੇੜੇ ਲਾਏ, ਕਿਉਂਕਿ ਸਾਡੇ ਸਾਰੇ ਬਲਾਕ ਬਣੇ ਹੋਏ ਨੇ, ਉਹ ਉਧਰੋਂ ਕਲੀਅਰ ਹੋਣ ਸਾਰ ਹੀ ਬਲਾਕ ਧਰਨੇ ਸ਼ੁਰੂ ਕਰ ਦੇਣਗੇ।